ਗੱਲ ਚੱਲੀ ਆ ਕਿ ਜਥੇਦਾਰ ਵੱਲੋਂ ਇਹ ਨੋਟਿਸ ਜਾਰੀ ਕਰਨਾ ਕਿ ਬਾਣੀ ਦੇ ਵਿੱਚ ਜਿਸ ਨੂੰ ਜੋ ਕਹਿ ਕੇ ਸੰਬੋਧਨ ਕੀਤਾ ਉਹੀ ਕਿਹਾ ਜਾਵੇ। ਖਾਸ ਕਰਕੇ ਇਹ ਕੋਟ ਕੀਤਾ ਗਿਆ ਕਿ ਭਗਤ ਕਿਹਾ ਜਾਵੇ ਭਗਤਾਂ ਨੂੰ। ਹੁਣ ਮੇਨ ਟਕਰਾਅ ਕਿਸ ਚੀਜ਼ ਦਾ ਆ? ਇੱਥੇ ਸਾਡੇ ਵਾਲੇ ਬੁਲਾਰੇ ਮੇਰੇ ਤੋਂ ਪਹਿਲਾਂ ਵੀ ਕੋਈ ਸਾਥੀ ਜਾਂ ਆਮ ਵੀ ਆਪਾਂ ਸੁਣਦੇ ਆ ਬਈ ਗੱਲ ਵੀ ਜੇ ਸਾਡੇ ਵਾਲੇ ਨੂੰ ਤੁਸੀਂ ਭਗਤ ਕਹਿਣਾ ਤਾਂ ਫਿਰ ਅਸੀਂ ਤੁਹਾਡੇ ਵਾਲੇ ਨੂੰ ਮੁਹੱਲਾ ਕਹਿਣਾ, ਉੱਥੇ ਮੁਹੱਲਾ ਲਿਖਿਆ ਹੈ। ਇੱਦਾਂ ਵੀ ਕਹਿੰਦੇ ਸੁਣੇ ਆ। ਇਹ ਸਾਡਾ ਰੌਲਾ ਇਸ ਗੱਲ ਨਾਲ ਹੱਲ ਨਹੀਂ ਹੋਣਾ। ਮੰਨ ਲਓ ਅਸੀਂ ਮੁਹੱਲਾ ਕਹਿਣ ਲੱਗ ਪਾਂਗੇ, ਉਹ ਭਗਤ ਕਹੀ ਜਾਣਗੇ, ਵੀ ਉਹਦੇ 'ਚ ਫਰਕ ਕੀ ਪਿਆ? ਗੱਲ ਤਾਂ ਸਤਿਕਾਰ ਦੇਣ ਦੀ ਹੈ ਕਿ ਅਸੀਂ ਆਪਣੇ ਮਹਾਨ ਮਹਾਪੁਰਸ਼ਾਂ ਨੂੰ ਗੁਰੂ ਜਾਂ ਸਤਿਗੁਰੂ ਦਾ ਦਰਜਾ ਜਿਹੜਾ ਦੇ ਰਹੇ ਹਾਂ, ਉਹ ਵੀ ਮਜਬੂਰ ਹੋਣ ਕਿ ਦਰਜਾ ਦੇਣਾ ਹੈ। ਔਰ ਉਹਦੇ ਵਿੱਚ ਦੋ ਤਿੰਨ ਮੈਂ ਤੁਹਾਡੇ ਨਾਲ ਜਿਹੜੇ ਪੁਆਇੰਟ ਹੈ ਉਹ ਡਿਸਕਸ ਕਰਨੇ ਆ। ਪਹਿਲੀ ਗੱਲ ਕਿ ਜਿਸ ਚੀਜ਼ ਦਾ ਉਹ ਹਵਾਲਾ ਦੇ ਰਹੇ ਆ, ਉਹ ਹਵਾਲਾ ਦੇ ਰਿਹਾ ਵੀ ਜਿਹਨੂੰ ਜਿਸ ਤਰ੍ਹਾਂ ਲਿਖਿਆ ਬਾਣੀ ਦੇ ਵਿੱਚ 1430 ਪੰਨੇ ਆ, ਉਹਨਾਂ ਵਿੱਚ ਬਾਣੀ ਦੀ ਸ਼ੁਰੂਆਤ 'ਚ ਲਿਖਿਆ ਕਿ ਇਹ ਬਾਣੀ ਕਿਸ ਮਹਾਪੁਰਸ਼ ਦੀ ਆ। ਉਹਦੇ 'ਚ ਚਾਹੇ ਉਹ ਸ਼ਲੋਕ ਮੁਹੱਲਾ ਲਿਖਿਆ, ਚਾਹੇ ਬਾਣੀ ਭਗਤ A B C D ਕਿਸੇ ਦੀ ਵੀ, ਬਾਣੀ ਦੇ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ, ਸਿਰਫ ਉੱਪਰ ਰੈਫਰੈਂਸ ਦਿੱਤਾ। ਤੇ ਉਹ ਰੈਫਰੈਂਸ ਕਿਹਨੇ ਦਿੱਤਾ? ਜਿਹੜਾ ਬਾਣੀ ਲਿਖ ਰਿਹਾ ਸੀ। ਲਿਖਵਾ ਕੌਣ ਰਿਹਾ ਸੀ? ਪੰਚਮ ਪਾਤਸ਼ਾਹ। ਔਰ ਲਿਖਣ ਵਾਲਾ ਕੌਣ ਸੀ? ਭਾਈ ਗੁਰਦਾਸ। ਉਹਨੇ ਆਪਣੀ ਮਰਜ਼ੀ ਨਾਲ ਰੈਫਰੈਂਸ ਦਿੱਤਾ, ਉਹਨੂੰ ਬਾਣੀ ਨਹੀਂ ਆਪਾਂ ਕਹਿ ਸਕਦੇ। ਉਹ ਸਿਰਫ ਇੱਕ ਰੈਫਰੈਂਸ ਹੈ ਵੀ ਉਹ ਬਾਣੀ ਕਿਸ ਮਹਾਪੁਰਸ਼ ਦੀ ਹੈ, ਸਿਰਫ ਉੱਪਰ ਇੰਨੀ ਗੱਲ ਲਿਖੀ ਹੈ, ਵਿੱਚ ਕੁਛ ਨਹੀਂ। ਕਿਸੇ ਨੂੰ ਭਗਤ ਨਹੀਂ ਲਿਖਿਆ ਗਿਆ, ਕਿਸੇ ਨੂੰ ਮੁਹੱਲਾ ਵਿੱਚ ਨਹੀਂ ਲਿਖਿਆ ਗਿਆ, ਸ਼ਬਦ ਦੇ ਵਿੱਚ ਲਿਖਿਆ। ਜਿਹੜੀ ਗੱਲ ਵੀ ਉਹ ਆਪਾਂ ਚਾਹੇ ਰੱਬ ਕਹਿ ਲਓ, ਗੋਡ ਕਹਿ ਲਓ, ਪਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਉਹਨੂੰ ਬਾਣੀ ਦੇ ਵਿੱਚ ਗੋਬਿੰਦ, ਠਾਕੁਰ, ਰਾਮ, ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਸੰਬੋਧਨ ਕੀਤਾ ਹੋਇਆ। ਉਹ ਤਾਂ ਵੱਖਰੇ ਵੱਖਰੇ ਨਾਮ ਤੇ ਆਪਾਂ ਕਿਹਦਾ ਸੱਚ ਮੰਨਾਂਗੇ? ਆਪਾਂ ਤਾਂ ਰੌਲਾ ਇਸ ਗੱਲ ਦਾ ਕਿ ਗੁਰੂ ਰਵਿਦਾਸ ਜੀ ਸਾਡੇ ਮਾਰਗਦਰਸ਼ਕ ਆ, ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਆ। ਉਹਨਾਂ ਦੀ ਬਾਣੀ ਜਿਹੜੀ ਆ ਉਹ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸੇਧ ਦਿੰਦੀ ਹੈ। ਉਹ ਸਾਡੇ ਲਈ ਜਗਤ ਗੁਰੂ ਆ ਔਰ ਉਹਦੇ ਕਈ ਹਵਾਲੇ ਜਿਹੜੇ ਆ ਬਾਣੀ ਦੇ ਵਿੱਚ ਪਹਿਲਾਂ ਵੀ ਬੁਲਾਰਿਆਂ ਨੇ ਦਿੱਤੇ ਹੋਏ। ਲੇਕਿਨ ਤੁਹਾਡੇ ਕੋਲ ਇਸ ਗੱਲ ਦੇ ਜਵਾਬ ਹੋਣੇ ਚਾਹੀਦੇ ਆ। ਇਹ ਵਾਰ ਪਹਿਲੀ ਵਾਰ ਤੁਹਾਡੇ ਉੱਤੇ ਨਹੀਂ ਕੀਤਾ ਗਿਆ। ਮੈਂ ਪਹਿਲਾਂ ਵੀ ਬਹੁਤ ਸਾਰੇ ਮੰਚਾਂ ਦੇ ਉੱਤੇ, ਸਟੇਜਾਂ ਦੇ ਉੱਤੇ ਇਹ ਗੱਲ ਕਹਿੰਦਾ ਆਇਆ ਕਿ ਇਹ ਵਾਰ ਸਾਡੇ ਉੱਤੇ ਪਹਿਲੀ ਵਾਰ ਨਹੀਂ ਹੋਇਆ। ਪਹਿਲਾ ਵਾਰ ਉਹਨਾਂ ਨੇ ਸਾਡੇ ਉੱਤੇ ਕਦੋਂ ਕੀਤਾ? ਅੱਜ ਤੋਂ 35 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਚੁੱਕ ਕੇ ਦੇਖੋ, ਜਿਹਦੇ ਵਿੱਚ ਅਰਦਾਸ ਲਿਖੀ ਹੋਈ ਹੁੰਦੀ ਸੀ ਔਰ ਉਸ ਅਰਦਾਸ ਦੇ ਵਿੱਚ ਲਾਈਨਾਂ ਹੁੰਦੀਆਂ ਸੀਗੀਆਂ, ਜਿਹੜੇ ਕਹਿੰਦੇ ਆ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਉਹਦੇ ਵਿੱਚ ਦੋ ਲਾਈਨਾਂ ਹੋਰ ਹੁੰਦੀਆਂ ਸੀ, ਜਿਹੜੇ ਕੋਹਲੂਆਂ 'ਚ ਪੀੜ੍ਹੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ।
ਅੱਜ ਉਹ ਲਾਈਨਾਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚ ਨਹੀਂ ਮਿਲਣਗੀਆਂ। ਕਾਰਨ, ਕੋਲੂਆਂ 'ਚ ਪੀੜ ਹੋਣ ਵਾਲੇ ਕੌਣ ਸੀ? ਕਦੀ ਆਪਾਂ ਵਿਚਾਰ ਨਹੀਂ ਕੀਤੀ। ਪੁੱਠੀਆਂ ਖੱਲਾਂ ਕਿਹਨੇ ਲਹਾਈਆਂ? ਕੋਲੂਆਂ 'ਚ ਪੀੜ ਹੋਣ ਵਾਲੇ ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ। ਲਾਈਨਾਂ ਕੱਟ ਦਿੱਤੀਆਂ ਕਿਉਂ? ਬਹੁਤ ਵੱਡੀ ਸੀ ਅਰਦਾਸ ਹੋ ਜਾਏ ਉਹਨਾਂ ਨਾਲ। ਨਹੀਂ, ਪੁੱਠੀਆਂ ਖੱਲਾਂ ਕਿਹਨੇ ਲਾਈਆਂ? ਬਾਬਾ ਜੈ ਸਿੰਘ ਖਲਕਟ, ਜਿਹੜਾ ਤੁਹਾਡੇ ਵਿੱਚੋਂ ਹੋਇਆ। ਅਰਦਾਸ ਕੱਟ ਕਿਉਂ ਮਾਰੀ? ਆਪਾਂ ਨਹੀਂ ਬੋਲੇ, ਆਪਾਂ ਨਹੀਂ ਬੋਲੇ। ਉਹਨਾਂ ਨੇ ਫਿਰ ਦੂਸਰਾ ਹਮਲਾ ਕੀਤਾ ਤੁਹਾਡੇ ਉੱਤੇ, ਦੂਸਰਾ ਹਮਲਾ ਕੀਤਾ, ਨਾਨਕਸ਼ਾਹੀ ਕੈਲੰਡਰ ਆ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਉਹਨਾਂ ਨੇ ਲਿਖਿਆ, ਜਿੱਥੇ ਬਾਕੀ ਸਾਰਾ ਕੁਝ ਲਿਖ ਕੇ ਲਿਖਿਆ ਛੁੱਟੀਆਂ ਤੇ ਗੁਰਪੁਰਬ, ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਤੋਂ ਬਾਅਦ ਉਹਨਾਂ ਨੇ ਗੁਰਪੁਰਬ ਦੇ ਵਿੱਚ 10 ਜਿਨ੍ਹਾਂ ਨੂੰ ਉਹ ਗੁਰੂ ਮੰਨਦੇ ਆ, ਉਹਨਾਂ ਦੇ ਨਾਮ ਲਿਖ ਕੇ ਥੱਲੇ ਲਿਖਤਾ ਅਤੇ ਹੋਰ, ਅਤੇ ਹੋਰ। ਦੇਖੋ, ਆਪਾਂ ਫਿਰ ਵੀ ਨਹੀਂ ਬੋਲੇ, ਆਪਾਂ ਨੇ ਦੂਸਰਾ ਅਟੈਕ ਸੀ ਸਾਡੇ ਉੱਤੇ, ਅਰਦਾਸ ਦਾ ਅਟੈਕ ਹੋ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਸਾਨੂੰ ਚੱਕ ਕੇ ਸਾਈਡ ਦੇ ਉੱਤੇ ਰੱਖ ਦਿੱਤਾ, ਲੇਕਿਨ ਆ ਫਿਰ ਅਟੈਕ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਆ, ਇਹ ਸਾਨੂੰ ਪਤਾ ਹੋਣਾ, ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਰੌਲਾ ਇਹ ਆ ਕਿ ਸਾਡੀਆਂ ਸਟੇਜਾਂ, ਸਾਡੇ ਪ੍ਰੋਗਰਾਮ, ਅਸੀਂ ਪ੍ਰੋਗਰਾਮਾਂ ਦੇ ਉੱਤੇ ਢਾਲ ਇਕੱਠੀ ਕਰਦੇ ਹਾਂ ਆਪਣੇ ਘਰਾਂ ਵਿੱਚੋਂ, ਕਿਸੇ ਤੋਂ 100, ਕਿਸੇ ਤੋਂ 50, ਕਿਸੇ ਤੋਂ 10, ਕਿਸੇ ਤੋਂ 20 ਪੈਸੇ ਇਕੱਠੇ ਕਰਕੇ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ। ਉੱਥੇ ਅਸੀਂ ਆਪਣੀ ਸਟੇਜ, ਆਪਣਾ ਕਲਾਕਾਰ, ਆਪਣਾ ਪੈਸਾ, ਆਪਣਾ ਸਮਾਜ ਇਕੱਠਾ ਕਰਕੇ ਤਾਂ ਫਿਰ ਅਸੀਂ ਉਸ ਮੰਚ ਦੇ ਉੱਤੇ ਜਾ ਕੇ ਕਹਿੰਦੇ ਆ ਕਿ ਸਾਡਾ ਸਤਿਗੁਰੂ ਆ। ਜੇ ਅਸੀਂ ਗੁਰੂ ਵੀ ਬਣਾਏ ਆ, ਅਸੀਂ ਗੁਰੂ ਘਰ ਵੀ ਬਣਾਏ ਆ, ਤੇ ਗੁਰੂ ਘਰਾਂ ਦੇ ਉੱਤੇ ਲੱਖਾਂ ਰੁਪਇਆ ਜਿਹੜਾ ਇਕੱਠਾ ਕੀਤਾ ਸੀ ਆਪਣੇ ਸਮਾਜ ਦੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਕੀਤਾ। ਲੇਕਿਨ ਜੇ ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਣੇ ਗੁਰੂ ਨੂੰ ਗੁਰੂ ਨਹੀਂ ਕਹਿਣਾ, ਤਾਂ ਫਿਰ ਅਸੀਂ ਉਹਨਾਂ ਦੇ ਜਾ ਕੇ ਕਹਿਣਾ, ਉੱਥੇ ਤਾਂ ਹੋਊਗਾ ਹੀ। ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ, ਆਪਣੇ ਪ੍ਰੋਗਰਾਮਾਂ ਦੇ ਵਿੱਚ ਹੀ ਕਹਿ ਰਹੇ ਹਾਂ, ਉੱਥੇ ਗੁਰੂ ਘਰ ਦੇ ਵਿੱਚ ਆਪਾਂ ਜਾ ਕੇ ਨਹੀਂ ਕਹਿੰਦੇ। ਇਹਨਾਂ ਨੇ ਵੰਡੀਆਂ ਬਾਰ-ਬਾਰ ਬਾਰ-ਬਾਰ ਕਰਕੇ ਪਾਈਆਂ, ਬਾਰ-ਬਾਰ ਕਰਕੇ ਪਾਈਆਂ। ਤੋ ਅੱਜ ਦੀ ਜਿਹੜੀ ਹਾਲਾਤ ਬਣੇ ਹੋਏ ਆ, ਮੈਂ ਤੁਹਾਨੂੰ ਸਿਨੇਮਾ ਬੇਨਤੀ ਕਰਦਾ, ਮਹਾਂਪੁਰਸ਼ ਬੈਠੇ ਆ, ਮਹਾਂਪੁਰਸ਼ੋ, ਪ੍ਰੋਗਰਾਮ ਕੋਈ ਇੱਦਾਂ ਦਾ ਜਿੱਦਾਂ ਦਾ, ਕਿਉਂਕਿ ਚੱਲਣਾ ਤਾਂ ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਆ, ਅਸੀਂ ਤੁਹਾਡੇ ਹੁਕਮ ਦੇ ਮੁਤਾਬਕ ਹੀ ਅਸੀਂ ਜਿਹੜਾ ਆ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਣਾ। ਲੇਕਿਨ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਆਪਾਂ ਠੋਸ ਗੱਲ ਕਰਨੀ ਹੈ, ਉਹ ਗੱਲ ਕਰਨੀ ਜਿਹਦੇ ਨਾਲ ਦੁਸ਼ਮਣ ਜਿਹੜਾ ਆ ਉਹਨੂੰ ਪਤਾ ਹੋਵੇ ਕਿ ਮੈਨੂੰ ਜਵਾਬ ਦੇਣਾ ਔਖਾ। ਉਹਨਾਂ ਨੇ ਸਾਡੇ ਤੇ ਜੇ ਇੰਨੇ ਅਟੈਕ ਕੀਤੇ ਆ, ਇਹ ਗੱਲ ਦੀ ਜਾਣਕਾਰੀ ਸਾਡੇ ਕੋਲ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਉਹਨਾਂ ਦੀ ਹਾਂ 'ਚ ਹਾਂ ਰਲਾਉਣ ਵਾਲੇ ਬਣੀਏ। ਗੁਰੂ ਰਵਿਦਾਸ ਜੀ, ਜਿਨ੍ਹਾਂ ਦੀ ਉਮਰ, ਜਿਨ੍ਹਾਂ ਦਾ ਤਜਰਬਾ ਜਿੰਨਾ ਵੀ ਹੋਇਆ, ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਇਸ ਦੁਨੀਆ ਤੇ ਉਹ ਜਾਣ ਤੋਂ ਬਾਅਦ ਵੀ ਲਗਭਗ 500 ਸਾਲ ਹੋ ਗਿਆ ਉਹਨਾਂ ਨੂੰ, ਲਗਭਗ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਗਿਆ ਲਗਭਗ 500 ਸਾਲ ਦੇ। ਅੱਜ ਵੀ ਇਹ ਉਹਨਾਂ ਦੇ ਗੱਲ ਰੜਕੀ ਜਾ ਰਹੀ ਹੈ, ਅੱਜ ਵੀ ਇਹ ਗੱਲ ਰੜਕੀ ਜਾ ਰਹੀ ਹੈ ਕਿ ਗੁਰੂ ਰਵਿਦਾਸ ਜੀ ਨੂੰ ਅੱਜ ਉਹ ਉਸ ਬੁਲੰਦੀਆਂ ਤੇ ਜਾਣ ਤੋਂ ਰੋਕ ਨਹੀਂ ਪਾਏ, ਕਿਉਂਕਿ ਆਹ ਸਮਾਜ ਜਿਹੜਾ ਆ ਅਵੇਅਰ ਹੋਇਆ ਆ, ਅਵੇਅਰ ਹੋਇਆ, ਜਾਣਕਾਰ ਹੋਇਆ। ਅੱਜ ਉਹ ਗੱਲਾਂ ਜਿਹੜੀਆਂ ਆ ਉਹਨਾਂ ਦੇ ਅਜੇ ਵੀ ਰੜਕਦੀਆਂ ਜਾ ਰਹੀਆਂ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਹਾਨੂੰ ਜ਼ਿਆਦਾ ਚੁਸਤ ਹੋਣਾ ਪੈਣਾ, ਤੁਹਾਨੂੰ ਜਾਣਕਾਰ ਜ਼ਿਆਦਾ ਹੋਣਾ ਪੈਣਾ। ਜਾਣਕਾਰੀ ਹੀ ਸਭ ਤੋਂ ਵੱਡਾ ਹਥਿਆਰ ਆ। ਜਦੋਂ ਵੀ ਕੋਈ ਗੱਲ ਹੁੰਦੀ, ਉਹਨਾਂ ਨੂੰ ਕਹੋ ਵੀ ਤੁਸੀਂ ਰੱਖੋ ਟਾਈਮ, ਸਾਡੇ ਮਹਾਂਪੁਰਸ਼ ਵੀ ਰੱਖਣਗੇ ਟਾਈਮ, ਉਦੋਂ ਗੱਲ ਕਰਾਂਗੇ। ਨਹੀਂ ਤਾਂ ਤੁਹਾਡੇ ਅਸੀਂ ਕਿਸੇ ਨੋਟਿਸ ਨੂੰ ਨਹੀਂ ਮੰਨਦੇ, ਕਿਉਂਕਿ SGPC ਜਿਹੜੀ ਹੈ ਉਹਨਾਂ ਦੀ ਸੰਸਥਾ ਹੋ ਸਕਦੀ ਹੈ, ਸਾਡੀ ਜਿਹੜੀ ਸੰਸਥਾ ਆ, ਆਹ ਬੈਠੀ ਹੈ।